ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੈਨੂੰ ਪੂਰਨ ਉਮੀਦ ਹੈ ਕਿ ਕੱਲ੍ਹ ਨੂੰ ਤੁਸੀਂ 14 ਤਰੀਕ ਨੂੰ ਚੋਣ ਨਿਸ਼ਾਨ ਤੱਕੜੀ ਤੇ ਵੋਟ ਤਾਂ ਪਾਉਂਗੇ, ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਸਿਆਣੇ ਕਹਿੰਦੇ ਆ ਨਾ ਵੀ ਜਿਹੋ ਜਿਹਾ ਬੀਜਾਂਗੇ, ਉਹੋ ਜਿਹਾ ਵੱਢਾਂਗੇ। ਜਦੋਂ ਤੁਸੀਂ ਆਪਣੀ ਇਸ ਵੋਟ ਦਾ ਬੀਜ ਤੁਸੀਂ ਬੀਜਣ ਜਾਣਾ, ਤਾਂ ਉਸ ਵਕਤ ਤੁਸੀਂ ਆਪਣੇ ਮਨ ਦੇ ਵਿਚਾਰ ਦੇ ਵਿੱਚ ਤੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਤੁਸੀਂ ਮੈਨੂੰ ਦੁਆਵਾਂ ਤੇ ਅਸੀਸਾਂ ਦੇਣੀਆਂ ਨੇ ਕਿ ਜਿਵੇਂ ਮੈਂ ਆਪਣੇ ਪਿੰਡ ਦੀ ਸੇਵਾ ਕਰਦਾ, ਨਵਦੀਪ ਕੌਰ ਦੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਆਪਣੇ ਬਲਾਕ ਸੰਮਤੀ ਜ਼ੋਨ ਦੀ ਸੇਵਾ ਵੀ ਕਰੀਏ। ਤੇ ਤੁਸੀਂ ਆਪਣਾ ਜਦੋਂ ਵੋਟ ਰੂਪੀ ਬੀਜ ਬੀਜੋਗੇ ਨਾ, ਜ਼ਰੂਰ ਇਸ ਚੀਜ਼ ਦਾ ਖਿਆਲ ਰੱਖਿਓ ਕਿ ਸਾਡੇ ਇਹਨਾਂ ਬੱਚਿਆਂ ਨੂੰ ਤਾਕਤ ਬਖਸ਼ਿਓ, ਹਿੰਮਤ ਬਖਸ਼ਿਓ ਕਿ ਲੈਂਡ ਪੂਲਿੰਗ ਵਰਗੇ ਜਾਂ ਹੋਰ ਤਾਨਾਸ਼ਾਹੀ ਫਰਮਾਨ ਜੋ ਮੌਕੇ ਦੇ ਹਾਕਮ ਡਰਾਵੇ ਦਿੰਦੇ ਆ ਕਿ ਆਹ ਕਰ ਦਾਂਗੇ, ਉਹ ਕਰ ਦਾਂਗੇ, ਅਸੀਂ ਆਪਣੇ ਕਾਨੂੰਨ ਦੀ ਰੱਖਿਆ ਲਈ ਬਾਬਾ ਸਾਹਿਬ ਦੇ ਜੋ ਲੋਕਾਂ ਲਈ ਕਾਨੂੰਨ ਬਣਾਇਆ, ਜੋ ਸਾਡੇ ਗੁਰੂ ਸਾਹਿਬ ਨੇ ਸਾਡੇ ਪੰਥ ਦੀ ਸੇਵਾ ਦਾ ਇੱਕ ਵਿਚਾਰਧਾਰਾ ਮੀਰੀ ਪੀਰੀ ਸਾਨੂੰ ਦਿੱਤੀ ਹੈ, ਅਸੀਂ ਉਸ ਸੋਚ ਤੇ ਕੰਮ ਕਰਦੇ ਹੋਏ ਆਪਣੇ ਇਲਾਕੇ ਦੇ, ਆਪਣੇ 10 ਪਿੰਡਾਂ ਦੀ ਸੇਵਾ ਕਰ ਸਕੀਏ। ਸੋ ਬੇਨਤੀ ਹੈ, ਜਦੋਂ ਤੁਸੀਂ ਵੋਟ ਰੂਪੀ ਬੀਜ ਬੀਜਣਾ ਵਾ, ਉਦੋਂ ਇਹਨਾਂ ਖਿਆਲਾਂ ਨੂੰ ਤੇ ਨਾਲ ਅਰਦਾਸ ਤੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਤੁਸੀਂ ਸਾਡੇ ਲਈ ਦੁਆਵਾਂ ਕਰਨੀਆਂ। ਜਿੱਤ ਤੁਸੀਂ ਬਖਸ਼ ਦੇਣੀ ਆ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ, ਪਰ ਉਸ ਜਿੱਤ ਦੇ ਬਾਅਦ ਜਦੋਂ ਕੰਮ ਕਰਨੇ ਆ, ਤੁਹਾਡੀਆਂ ਇਹਨਾਂ ਦੁਆਵਾਂ ਨੇ ਸਾਨੂੰ ਸ਼ਕਤੀ ਬਖਸ਼ਣੀ ਆ ਤਾਂ ਕਿ ਅਸੀਂ ਸਹੀ ਮੀਰੀ ਪੀਰੀ ਦੇ ਸੱਚੇ ਪਾਤਸ਼ਾਹ ਦੇ ਸਿਧਾਂਤ ਤੇ ਚੱਲਦੇ ਹੋਏ ਆਪਣੇ ਪੰਥ ਪੰਜਾਬ ਤੇ ਆਪਣੇ ਪਿੰਡਾਂ ਦੇ ਭਾਈਚਾਰੇ ਦੀ ਸੇਵਾ ਕਰ ਸਕੀਏ, ਆਪਣੇ ਪਿੰਡਾਂ ਦੀਆਂ ਗ੍ਰਾਮ ਸਭਾਵਾਂ ਨੂੰ ਮਜ਼ਬੂਤ ਕਰ ਸਕੀਏ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰ ਸਕੀਏ, ਵਿੱਦਿਆ ਪੜ੍ਹਾਈ ਦਾ ਪਸਾਰ ਕਰ ਸਕੀਏ, ਆਪਣੇ ਲੋਕਾਂ ਦੇ ਜੋ ਇਲਾਕੇ ਦੇ ਵਿੱਚ ਲੁੱਟ ਹੋ ਰਹੀ ਹੈ, ਚੋਰੀਆਂ ਹੋ ਰਹੀਆਂ ਨੇ, ਮੋਟਰਾਂ ਚੋਰੀ ਹੋ ਜਾਂਦੀਆਂ ਨੇ, ਕੁਹਾੜੇ ਤੋਂ ਭੈਣੀਆਂ ਤੱਕ ਜਾਂਦੇ ਬੱਚੇ ਕੰਮ ਤੋਂ ਆਉਂਦੇ ਆ, ਲੁੱਟੇ ਜਾ ਰਹੇ ਨੇ। ਤੁਹਾਡੀ ਸਮਾਜਿਕ ਸੁਰੱਖਿਆ ਤੇ ਵੀ ਅਸੀਂ ਜਿਹੜਾ ਪਹਿਰਾ ਦੇਣਾ, ਉਹ ਤੇ ਅਸੀਂ ਵੱਧ ਚੜ੍ਹ ਕੇ ਆਪਣੀ ਤੁਹਾਡੀਆਂ ਜਿਹੜੀਆਂ ਮੰਗਾਂ ਨੇ, ਤੁਹਾਡੀਆਂ ਸਮੱਸਿਆ ਨੇ, ਉਹ ਤੇ ਅਸੀਂ ਵੱਧ ਚੜ੍ਹ ਕੇ ਚੱਕੀਏ ਤੇ ਉਹਦੇ ਮਸਲੇ ਹੱਲ ਕਰਵਾਈਏ। ਬਸ ਇਹੀ ਬੇਨਤੀ ਹੈ, ਕੱਲ੍ਹ ਨੂੰ 14 ਤਰੀਕ ਨੂੰ ਚੋਣ ਨਿਸ਼ਾਨ ਤੱਕੜੀ ਤੇ ਮੋਹਰਾਂ ਲਾਉਂਗੇ, ਮੋਹਰਾਂ ਦੇ ਨਾਲ ਨਾਲ ਦੁਆਵਾਂ, ਅਸੀਸਾਂ ਤੇ ਅਰਦਾਸ ਕਰਿਓ ਕਿ ਸਾਡੇ ਬੱਚਿਆਂ ਨੂੰ ਸ਼ਕਤੀ ਬਖਸ਼ਿਓ ਤੇ ਤੁਹਾਡੀਆਂ ਆਸਾਂ ਉਮੀਦਾਂ ਤੇ ਖਰਾ ਉਤਰ ਕੇ ਆਪਣੇ ਇਲਾਕੇ ਦੀ ਸੇਵਾ ਕਰ ਸਕੀਏ। ਬਹੁਤ ਬਹੁਤ ਧੰਨਵਾਦ।